ਫੇਸ।
ਦੋਨੋਂ ਸੇ ਦੋਨੋਂ।
ਇੱਕ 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 ਮਿੰਟ ਜੀ, ਇੱਕ ਮਿੰਟ ਸਰ, ਸਰ।
ਹਾਂਜੀ।
ਸਰ, ਹਾਂਜੀ।
ਬਸ। ਬੋਲੇ ਸੋ ਨਿਹਾਲ। ਕਮਲ ਦੇ ਫੁੱਲ ਤੋਂ ਖੰਡਾ ਸਾਹਿਬ ਤੱਕ ਇਹ ਬਣਾਇਆ ਕਿਹਨੇ ਹੋਇਆ? ਇਹ ਤੇ ਗਲੇਸ਼ੀਅਰ ਨਾ, ਇਹ ਹਲੇ ਪਿਘਲੇ ਨਹੀਂ, ਇਹ ਪੰਜਾਹ ਸਾਲ ਪੁਰਾਣੇ ਗਲੇਸ਼ੀਅਰ ਆ, ਉਹਦੇ ਨਵੇਂ ਗਲੇਸ਼ੀਅਰ ਆ। ਉਹਨੇ ਦੇਖੋ ਨਾ, ਉਹਨੇ ਵਿੱਚ ਰੱਖੇ ਆ, ਕੁਝ ਬਰਫ਼ ਸਾਂਭੀ ਆ ਤੇ ਬਾਕੀ ਪਿਘਲਾ
ਨੈਕਸਟ ਟਾਈਮ ਸਰ ਪਿਘਲਾ ਕੇ ਲੈ ਕੇ
ਤੇ ਨੈਕਸਟ ਟਾਈਮ ਪਿਘਲਾ ਕੇ ਲੈ ਕੇ ਆਏ। ਸਰ, ਬੰਬੇ ਬੰਬੇ ਤੁਹਾਡਾ ਦੇਖੋ ਛੱਡ ਤੇ ਹੈ।
Thank you sir.
ਅੱਛਾ ਜੀ।
ਮੈਂ ਲੁਧਿਆਣਾ
ਹਾਂਜੀ, ਕੰਪੀਟੀਸ਼ਨ ਬੜਾ ਤਿਆਰ ਤੁਸੀਂ ਬਹੁਤ ਬਹੁਤ ਵਧੀਆ। ਕਿੱਥੇ ਰਿਹਾਇਸ਼ ਤੁਹਾਡੀ? ਹਾਂਜੀ ਪੁੱਤਰ ਜੀ, ਵਾਹਿਗੁਰੂ ਜੀ ਕੀ ਫਤਿਹ।
ਇਹਨੂੰ ਆਂਦੇ ਤਬਲਾ।
ਹਾਂਜੀ।
ਇਹਨੂੰ ਆਂਦੇ ਡਿੱਗਾ ਤੇ ਇਹਨੂੰ ਆਂਦੇ ਜੇ ਮਰਦਾਨਾ। ਇਹ ਦੋਵਾਂ ਨੂੰ ਮਿਲਾ ਕੇ ਬਣਦੀ ਜੇ ਜੋੜ। ਪਰ ਅੱਜ ਕੱਲ੍ਹ
ਇਹਨੂੰ ਮਰਦੰਗ ਕਿਹਨਾਂ ਨੂੰ ਕਹਿੰਦੇ?
ਇਹਨੂੰ ਆਂਦੇ ਡੁੱਗੀ।
ਮੈਂ ਵੀ ਡਾਕਟਰੇਟ ਕੀਤੀ ਹੋਈ ਜਨਮ ਸਾਥੀ ਮਿਹਰਬਾਨ ਸੋਸ਼ਲ ਮੀਡੀਆ।
ਅ, ਸਾਡੇ ਦਿਲ 'ਚ ਹਮੇਸ਼ਾ ਸੀਗਾ ਕਿ ਅਸੀਂ ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਧਰਤੀ ਪਵਿੱਤਰ ਨਗਰ ਸ੍ਰੀ ਅਨੰਦਪੁਰ ਸਾਹਿਬ 'ਚ ਕਾਨਫਰੰਸ ਕਰਾਈ ਜਾਵੇ। ਹਮੇਸ਼ਾ ਸਾਡੇ ਦਿਲ 'ਚ ਸੀਗਾ ਔਰ ਕਿਉਂਕਿ ਸਾਡੇ ਕੋਲ ਇੱਥੇ ਇੱਕ ਸਕੂਲ ਵੀ ਹੈਗਾ ਜਿੱਥੇ ਅਸੀਂ ਬੈਠੇ ਹਾਂ ਸਾਰੇ ਅੱਜ, ਔਰ ਇੱਕ ਬੜਾ ਵੱਡਾ ਸਕੂਲ ਹੈ। ਸਾਡੇ ਵਾਸਤੇ ਸਕੂਲ ਵਾਸਤੇ ਬੜੇ ਸੁਪਨੇ ਹੈਗੇ ਨੇ। ਅਸੀਂ ਇਹ ਵੀ ਚਾਹੁੰਦੇ ਹਾਂ ਕਿ ਇਸ ਸਕੂਲ ਨੂੰ ਅਸੀਂ ਹੋਰ ਜ਼ਿਆਦਾ ਡਿਵੈਲਪ ਕਰੀਏ ਔਰ ਇਹ ਸਾਡੇ ਵਾਸਤੇ ਕੇਂਦਰ ਬਣ ਜਾਏ ਜਿੱਥੇ ਸਾਡੇ ਬਾਕੀ ਸਕੂਲਾਂ ਦੇ ਬੱਚੇ ਆ ਕੇ ਵੀ ਸਮਰ ਕੈਂਪਸ ਲਗਾਇਆ ਕਰਨ, ਕਿਉਂਕਿ ਇੱਥੇ ਨੈਣਾ ਦੇਵੀ ਮੰਦਿਰ ਵੀ ਨਜ਼ਦੀਕ ਹੈ, ਕੇਬਲ ਕਾਰ ਵੀ ਹੈਗੀ ਹੈ। ਸੋ ਬੱਚੇ ਆਉਣ, ਟਰੈਕਿੰਗ ਕਰਨ, ਕੇਬਲ ਕਾਰ ਦਾ ਅ, ਆਨੰਦ ਲੈਣ, ਮੱਥਾ ਟੇਕਣ ਜਾ ਕੇ ਤਖਤ 'ਤੇ ਜਾ ਕੇ ਕੇਸਗੜ੍ਹ ਸਾਹਿਬ ਮੱਥਾ ਟੇਕਣ ਔਰ ਅ, ਇਹ ਇਹ ਸਾਰਾ ਕੁਝ ਕਰਦੇ ਹੋਏ ਇੱਥੇ ਸਾਰਾ ਆਨੰਦ ਲੈਂਦੇ, ਖੇਡਣ, ਮੱਲਣ, ਪਾਠ ਕਰਨ, ਕੀਰਤਨ ਕਰਨ। ਇਹ ਸਾਡੇ ਦਿਮਾਗ 'ਚ ਗੱਲ ਹੈਗੀ ਹੈ। ਸੋ ਬੱਚਿਆਂ ਨੂੰ ਮੈਂ ਜਗ੍ਹਾ ਇਹ ਅਸੀਂ ਦਿਖਾਉਣ ਵੀ ਚਾਹੁੰਦੇ ਸੀ ਬੱਚਿਆਂ ਨੂੰ ਕਿ ਸਾਡੇ ਸਕੂਲ ਦੇ ਕੁਝ ਬੱਚੇ ਆ ਕੇ ਦੇਖ ਜਾਣ। ਸਾਡੇ ਕੋਲ ਵੈਸੇ ਪੰਤਾਲੀ ਹਜ਼ਾਰ ਦੇ ਲਾਗੇ ਚਾਗੇ ਸਾਡੀ ਸਟਰੈਂਥ ਹੈ ਤੇ ਅੱਜ ਤੇ ਸਿਰਫ ਦਸ ਹਜ਼ਾਰ ਬੱਚੇ ਆਏ ਨੇ, ਅ, ਲੇਕਿਨ ਜਾ ਕੇ ਚਰਚਾ ਚੱਲਦੀ ਹੈ, ਜਾ ਕੇ ਬੱਚੇ ਬੱਚੇ ਆ ਕੇ ਇਹ ਪਵਿੱਤਰ ਸ਼ਹਿਰ ਤੇ ਆਉਣ ਔਰ ਵੇਖਣ ਕਿ ਜਿੱਥੇ ਨੰਨੇ ਨੰਨੇ ਸਾਹਿਬਜ਼ਾਦਿਆਂ ਨੇ ਆਪਣੀ ਜਵਾਨੀ ਬਿਤਾਈ, ਜਿੱਥੇ ਉਹ ਖੇਡੇ, ਜਿੱਥੇ ਭੱਜੇ ਨੱਸੇ, ਉਸ ਧਰਤੀ ਤੇ ਆ ਕੇ ਤੇ ਮਾਣ ਮਹਿਸੂਸ ਕਰਨ। ਸਾਡੇ ਵਾਸਤੇ ਇਸ ਤੋਂ ਵੱਡੀ ਮਾਣ ਦੀ ਗੱਲ ਨਹੀਂ ਹੋ ਸਕਦੀ ਕਿ ਅਸੀਂ ਇੰਨੇ ਪਵਿੱਤਰ ਸ਼ਹਿਰ 'ਚ ਆ ਕੇ ਆਪਣੀ ਜਿਹੜੀ ਕਾਨਫਰੰਸ ਉਹ ਕਰਾ ਰਹੇ ਹਾਂ। ਜੀ, ਜਿਵੇਂ ਤੁਸੀਂ ਅ, ਜਾਣਦੇ ਹੋ ਕਿ ਅਸੀਂ ਦੋ ਰੱਖੇ ਆ ਮੁੱਦੇ, ਇੱਕ ਪੰਜਾਬੀ ਦਾ ਰੱਖਿਆ, ਸਾਡੇ ਦੋ ਸੈਮੀਨਾਰ ਪੰਜਾਬੀ ਭਾਸ਼ਾ ਤੇ ਹੋਣਗੇ, ਇੱਕ ਸੈਮੀਨਾਰ ਸਾਡਾ ਖੇਤੀ ਤੇ ਹੋਏਗਾ ਔਰ ਇੱਕ ਸੈਮੀਨਾਰ ਸਾਡਾ ਹੋਏਗਾ ਜੀ ਨਵੀਂ ਟੈਕਨੋਲੋਜੀਜ਼ ਆ ਰਹੀਆਂ, ਜਿਵੇਂ ਆਰਟੀਫਿਸ਼ੀਅਲ ਇੰਟੈਲੀਜੈਂਸ ਹੈ, ਜਿਵੇਂ ਸੈਮੀ ਕੰਡਕਟਰਸ ਨੇ ਜਾਂ ਹੋਰ ਇਹੋ ਚੀਜ਼ਾਂ ਨੇ, ਤਾਂ ਕਿ ਬੱਚਿਆਂ ਨੂੰ ਪਤਾ ਲੱਗੇ ਕਿ ਦੁਨੀਆ 'ਚ ਹੋਰ ਵੀ ਚੀਜ਼ਾਂ ਬਹੁਤ ਨੇ, ਡਾਕਟਰੀ, ਇੰਜੀਨੀਅਰਿੰਗ ਔਰ I S, I P S ਔਰ ਇਹ ਬੈਂਕਾਂ ਦੇ ਕੰਮਾਂ ਨੂੰ ਛੱਡ ਕੇ। ਸੋ ਇਹ ਸਾਰਾ ਕੰਮ ਅਸੀਂ ਬੱਚਿਆਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਪੰਜਾਬੀ ਭਾਸ਼ਾ ਦਾ ਜਿਹੜਾ ਨਿਘਾਰ ਹੋ ਰਿਹਾ, ਅਸੀਂ ਚਾਹੁੰਦੇ ਕਿ ਇਸ ਨੂੰ ਵੀ ਅਸੀਂ ਅ, ਬੱਚਿਆਂ ਦੇ ਤੱਕ ਦੁਬਾਰਾ ਲੈ ਕੇ ਜਾਈਏ, ਮਾਂ ਪਿਓ ਤੱਕ ਗੱਲ ਲੈ ਕੇ ਜਾਈਏ ਕਿ ਤੁਸੀਂ ਚਾਹੇ ਕੋਈ ਭਾਸ਼ਾ ਸਿੱਖੋ, ਤੁਸੀਂ ਹਿੰਦੀ 'ਚ ਵੀ ਬਹੁਤ ਚੰਗੀ ਤਰ੍ਹਾਂ ਬੋਲੋ, ਤੁਸੀਂ ਅੰਗਰੇਜ਼ੀ ਬਹੁਤ ਚੰਗੀ ਤਰ੍ਹਾਂ ਬੋਲੋ, ਤੁਸੀਂ ਸਪੈਨਿਸ਼, ਜਰਮਨ, ਫਰੈਂਚ ਸਿੱਖੋ, ਲੇਕਿਨ ਇੱਕ ਮਾਂ ਬੋਲੀ ਜਿਹੜੀ ਹੈ ਸਾਡੀ, ਜਿਹੜੀ ਸਾਨੂੰ ਕੁਦਰਤੀ ਤੌਰ ਤੇ ਆ ਜਾਂਦੀ ਹੈ, ਅਸੀਂ ਉਹਨੂੰ ਜਾਣ ਕੇ ਭੁੱਲੀਏ, ਜਾਣ ਕੇ ਛੱਡੀਏ, ਤਾਂ ਇਸ ਤੋਂ ਮਾੜੀ ਗੱਲ ਕੋਈ ਨਹੀਂ ਹੋ ਸਕਦੀ। ਸੋ ਇਸ ਕਰਕੇ ਸਾਡਾ ਜਿਹੜਾ ਬਹੁਤ ਸਾਰਾ ਜ਼ੋਰ ਲੱਗਾ ਹੋਇਆ ਉਹ ਇਸੇ ਗੱਲ ਤੇ ਲੱਗਾ, ਪੰਜਾਬੀ ਨੂੰ ਕਿਸ ਤਰ੍ਹਾਂ ਅਸੀਂ ਦੁਬਾਰਾ ਉਹੀ ਸਥਾਨ ਦਈਏ ਜੋ ਉਹ ਡਿਜ਼ਰਵ ਕਰਦੀ ਹੈ, ਜੋ ਉਹਦੇ ਕੋਲ ਹੋਣਾ ਚਾਹੀਦਾ। ਦੇਖੋ, ਸਾਨੂੰ ਇਸ ਗੱਲ ਤੇ ਕੋਈ ਸ਼ੱਕ ਸਾਡੇ ਦਿਲ 'ਚ ਨਹੀਂ ਹੈਗਾ ਕਿ ਕੋਈ ਸੋਲਾਂ ਸਤਾਰਾਂ ਕਰੋੜ ਪੰਜਾਬੀ ਦੁਨੀਆ 'ਚ ਵਸਦੇ ਨੇ, ਕੋਈ ਤਿੰਨ ਚਾਰ ਕਰੋੜ ਹਿੰਦੁਸਤਾਨ 'ਚ ਨੇ, ਕੁਛ ਜਿਹੜੇ ਸਾਡੇ ਪੰਜਾਬ ਬਾਹਰ ਵਸਦਾ ਹੈ ਹਿੰਦੁਸਤਾਨ 'ਚੋਂ, ਉੱਥੇ ਲੋਕ ਨੇ, ਕੋਈ ਬਾਰਾਂ ਕਰੋੜ ਦੇ ਨਜ਼ਦੀਕ ਸਾਡੇ ਕੋਲ ਪਾਕਿਸਤਾਨ 'ਚ ਪੰਜਾਬੀ ਹੈਗੇ ਆ। ਸਾਡੀ ਸਮੱਸਿਆ ਇਹੀ ਹੈ ਕਿ ਜਿਹੜਾ ਸਾਡਾ ਆਹ ਪੰਜਾਬ ਹੈ, ਜਿਹਨੂੰ ਅਸੀਂ ਚੜ੍ਹਦਾ ਪੰਜਾਬ ਕਹਿੰਦੇ ਹਾਂ, ਇਹਦੇ ਸਾਡਾ ਧਿਆਨ ਹਿੰਦੀ ਤੇ ਅੰਗਰੇਜ਼ੀ ਵੱਲ ਹੋ ਗਿਆ ਤੇ ਲਹਿੰਦਾ ਪੰਜਾਬ, ਜਿਹਨੂੰ ਪਾਕਿਸਤਾਨ ਕਹਿ ਦਿੰਦੇ ਆਪਾਂ, ਉਹਦਾ ਉਰਦੂ ਵੱਲ ਹੋ ਗਿਆ। ਸੋ ਜੋ ਵੀ ਕਾਰਨ ਨੇ, ਬੜੇ ਕੰਪਲੈਕਸ ਔਰ ਬਹੁਤ ਜ਼ਿਆਦਾ ਕਾਰਨ ਨੇ, ਅਸੀਂ ਉਹ ਸਭ ਨੂੰ ਵੇਖਦੇ ਹੋਏ ਹਾਂ ਔਰ ਇੱਕ ਨਵੀਂ ਲਹਿਰ ਉੱਠੀ ਹੈ। ਇਹ ਲਹਿਰ ਸਿਰਫ ਸਾਡੇ ਚੜ੍ਹਦੇ ਪੰਜਾਬ 'ਚ ਨਹੀਂ ਹੈ, ਇਹ ਲਹਿਰ ਲਹਿੰਦੇ ਪੰਜਾਬ 'ਚ ਵੀ ਹੈ। ਔਰ ਮੈਨੂੰ ਪੂਰੀ ਆਸ ਹੈ ਕਿ ਅਸੀਂ ਦੋਵੇਂ ਚੜ੍ਹਦੇ ਔਰ ਲਹਿੰਦੇ ਪੰਜਾਬ ਰਲ ਕੇ ਜਿਹੜੇ ਪੰਜਾਬੀ ਨੂੰ ਜਗ੍ਹਾ ਚਾਹੀਦੀ ਹੈ ਇਸ ਦੁਨੀਆ ਦੇ ਵਿੱਚ, ਉਹਨੂੰ ਦੁਬਾਰਾ ਦਵਾ ਸਕਾਂਗੇ।
ਮੇਰਾ myself Santokh Singh Sethi, former honorary secretary Chief Khalsa Diwan ਤੇ ਪ੍ਰੈਜ਼ੈਂਟਲੀ ਵਾਈਸ ਪ੍ਰੈਜ਼ੀਡੈਂਟ ਚੀਫ ਖਾਲਸਾ ਦੀਵਾਨ। ਔਰ ਮੈਂ ਚੀਫ ਖਾਲਸਾ ਦੀਵਾਨ ਅੱਜ ਤੋਂ ਤਕਰੀਬਨ ਛਿਆਲੀ ਸਾਲ ਪਹਿਲਾਂ ਬਾਰਾਂ ਗਿਆਰਾਂ ਉੱਨੀ ਸੌ ਅਠੱਤਰ 'ਚ ਐਜ਼ ਮੈਂਬਰ ਜੁਆਇਨ ਕੀਤਾ ਸੀ। ਉਸ ਤੋਂ ਬਾਅਦ ਮੈਂ ਵੱਖ ਵੱਖ ਡੈਜ਼ਿਗਨੇਸ਼ਨਾਂ 'ਤੇ ਕੰਮ ਕੀਤਾ ਅਤੇ ਹੁਣ ਮੈਂ ਇਸ ਵੇਲੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਹਾਂ। ਔਰ ਚੀਫ ਖਾਲਸਾ ਦੀਵਾਨ ਸ਼ੁਰੂ ਤੋਂ ਵਿੱਦਿਆ ਨਾਲ ਜੁੜੇ ਹੋਇਆ। ਸਾਡੇ ਕੋਲ ਕੋਈ ਆਪਣੀ ਲੈਂਡਡ ਪ੍ਰਾਪਰਟੀ ਬੜੀ ਘੱਟ, ਥੋੜ੍ਹੀ ਜਿਹੀ ਕਰਨਾਲ ਹੈਗੀ, ਬਾਕੀ ਅਸੀਂ ਇਨਕਮ ਓਰੀਐਂਟਡ ਸਕੂਲਾਂ 'ਚੋਂ ਹੀ ਕਰਕੇ ਜਨਰੇਟ ਕਰਕੇ ਅਸੀਂ ਸਕੂਲ ਬਣਾਉਂਦੇ ਹਾਂ। ਇਸ ਵੇਲੇ ਸਾਡੇ ਸੰਤਾਲੀ ਸਕੂਲ ਨੇ, ਤਿੰਨ ਕਾਲਜਿਸ ਨੇ, ਦੋ ਟੈਕਨੋਲੋਜੀ ਦੇ ਅਤੇ ਇੱਕ ਨਰਸਿੰਗ ਕਾਲਜ, ਦੋ ਬਿਰਧ ਘਰ ਨੇ, ਇੱਕ ਤਰਨ ਤਾਰਨ ਅਤੇ ਇੱਕ ਅੰਮ੍ਰਿਤਸਰ, ਇੱਕ ਸਾਡਾ ਯਤੀਮਖਾਨਾ, ਉਹ ਵੀ ਸਾਡਾ ਅੰਮ੍ਰਿਤਸਰ ਹੈ, ਜਿਹੜਾ ਕਿ ਉੱਨੀ ਸੌ ਅੱਠ ਤੋਂ ਚੱਲਦਾ ਪਿਆ। ਔਰ ਸਾਡਾ ਚੀਫ ਖਾਲਸਾ ਦੀਵਾਨ ਵੀ ਉੱਨੀ ਸੌ ਚਾਰ ਤੋਂ ਚੱਲ ਰਿਹਾ ਅਤੇ ਅਠਾਰਾਂ ਸੌ ਸੱਠ ਦੇ ਰੂਲਸ ਐਂਡ ਰੈਗੂਲੇਸ਼ਨ ਮੁਤਾਬਕ ਇਹ ਆਪਣਾ ਰਜਿਸਟਰ ਹੋਇਆ ਹੋਇਆ। ਔਰ ਮੈਂ ਚੀਫ ਖਾਲਸਾ ਦੀਵਾਨ ਦੇ ਵਿੱਚ ਜਿੰਨਾ ਕੁ ਯੋਗਦਾਨ ਪਾਇਆ, ਉਹ ਉਹਦੀ ਦਾਤੇ ਦੀ ਬਖਸ਼ਿਸ਼ ਨਾਲ ਹੈ। ਸਭ ਤੋਂ ਪਹਿਲੇ ਮੈਂ ਇੱਕ ਸਕੂਲ ਬਣਾਇਆ ਜਿਸ ਦਾ ਮੈਂ ਮੈਂਬਰ ਇੰਚਾਰਜ ਸੀ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਜੀ?
ਡਾਕਟਰ ਸੂਬਾ ਸਿੰਘ। ਮੈਂ M A, double M A, L L B, P H D, Khalsa college Amritsar ਤੋਂ ਰਿਟਾਇਰ ਹੋਇਆ ਤੇ ਪੰਜਾਬ ਗੁਰਮਤਿ ਕਾਲਜ ਪਟਿਆਲੇ ਦਾ ਮੈਂ ਪ੍ਰਿੰਸੀਪਲ ਰਿਹਾ।
ਜੀ। ਜੀ।
ਅੱਜ ਕੱਲ੍ਹ ਮੈਂ ਚੀਫ ਖਾਲਸਾ ਦੀਵਾਨ ਦਾ ਐਗਜ਼ੈਕਟਿਵ ਮੈਂਬਰ। ਹੋਰ ਵੀ ਮੈਨੂੰ ਬਹੁਤ ਸਾਰੀਆਂ ਕਮੇਟੀਆਂ ਵਿੱਚ ਨਿੱਝਰ ਸਾਹਿਬ ਹੋਣਾਂ ਨੇ ਮੈਨੂੰ ਪਾਇਆ ਹੈ। ਔਰ ਅੱਜ ਦੀ ਜਿਹੜੀ ਹੈ ਕਾਨਫਰੰਸ ਹੋ ਰਹੀ ਹੈ ਇੱਥੇ, ਇਹ ਹੈ ਗੁਰੂ ਦਸਮ ਪਾਤਸ਼ਾਹ ਦੀ ਧਰਤੀ ਦੇ ਉੱਤੇ ਹੋ ਰਹੀ ਹੈ, ਜਿੱਥੇ ਪੰਜ ਪਿਆਰੇ ਸਾਜੇ ਗਏ ਸਨ।
ਵਧਾਈ ਦੇ ਰਿਹਾ।
ਔਰ ਇਸ ਦਾ ਮੈਂ ਇਹ ਸਮਝਣਾ ਵੀ ਜਿਹੜੀ ਇਸ ਦਾ ਮੁੱਖ ਉਦੇਸ਼ ਹੈ, ਸਾਡੇ ਜਿੰਨੇ ਬੱਚੇ ਨੇ ਨਾ ਵੱਖ-ਵੱਖ ਸਕੂਲਾਂ ਤੋਂ ਆਏ ਆ, ਉਹਨਾਂ ਦੀ ਗਿਣਤੀ ਬੜੀ ਆ, ਅਸੀਂ ਚਾਹੁੰਦੇ ਹਾਂ ਕਿ ਉਹਨਾਂ ਨੂੰ ਪੰਜਾਬ ਦਾ ਪੰਜਾਬੀ ਜਿਹੜਾ ਕਲਚਰ ਹੈ, ਸੱਭਿਆਚਾਰ ਹੈ, ਉਸ ਤੋਂ ਜਾਣੂ ਕਰਵਾਇਆ ਜਾਏ, ਨਾਲ ਉਹਨਾਂ ਵਿੱਚ ਸਿੱਖੀ ਸਪਿਰਿਟ ਜਿਹੜੀ ਭਰੀ ਜਾਵੇ, ਉਹਨਾਂ ਨੂੰ ਸਾਹਿਬਜ਼ਾਦਿਆਂ ਦਾ ਦੂਜਾ ਇਤਿਹਾਸ ਜਿਹੜਾ ਸਾਰਾ ਦੱਸਿਆ ਜਾਵੇ ਕਿ ਸਾਡਾ ਹੈਰੀਟੇਜ ਕੀ ਆ, ਰਿਚ ਹੈਰੀਟੇਜ ਆ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਸਾਡੇ ਸਕੂਲਾਂ ਦੇ ਪੜ੍ਹੇ ਹੋਏ ਬੱਚੇ ਜਿਹੜੇ ਆ, ਉਹ ਅੱਗੇ ਜਾ ਕੇ ਉਹ ਆਈ ਪੀ ਐਸ ਬਣ, ਆਈ ਏ ਐਸ ਬਣ, ਇੰਡੀਅਨ ਫਾਰਨ ਸਰਵਿਸ ਜਾਣ, ਇੰਡੀਅਨ ਰੇਲਵੇ ਸਰਵਿਸ ਜਾਣ। ਇਹ ਸਾਡੀ ਇੱਕ ਜਿਹੜੀ ਇੱਛਾ ਹੈ, ਕਿਉਂਕਿ ਪੰਜਾਬ ਦੇ ਵਿੱਚ ਇਸ ਵੇਲੇ ਜਿਹੜੇ ਵੱਡੇ ਵੱਡੇ ਅਫਸਰ ਨੇ ਬਾਹਰਲੀਆਂ ਸਟੇਟਾਂ 'ਚੋਂ ਆ ਰਹੇ ਆ ਔਰ ਇੱਥੇ ਇੱਕ ਕਿਸਮ ਦਾ ਨਾ ਸੋਕਾ ਲੱਗਾ ਹੋਇਆ ਹੈ। ਇਸ ਵਾਸਤੇ ਅਸੀਂ ਚਾਹੁੰਦੇ ਹਾਂ ਕਿ ਸਾਡੇ ਸਕੂਲਾਂ ਦੇ ਬੱਚੇ ਜਿਹੜੇ ਪੜ੍ਹੇ ਹੋਏ ਆ ਜਾਂ ਕਾਲਜਾਂ 'ਚ ਪੜ੍ਹੇ ਹੋਏ ਸਾਡੇ, ਉਹ ਇਸ ਪਾਸੇ ਵੱਲ ਜਿਹੜੀਆਂ ਐਡਮਿਨਿਸਟ੍ਰੇਟਿਵ ਜੌਬਸ ਨੇ ਉਹਨਾਂ ਦੇ ਵਿੱਚ ਜਾਣ। ਇਹ ਸਾਡੇ ਜਿਹੜੇ ਸਰਪ੍ਰਸਤ ਨੇ, ਸਾਡੇ ਪ੍ਰਧਾਨ ਸਾਹਿਬ ਨੇ ਡਾਕਟਰ ਨਿੱਜਰ ਸਾਹਿਬ, ਉਹਨਾਂ ਦੀ ਸੋਚ ਦੇ ਉੱਤੇ ਪਹਿਰਾ ਦਿੰਦਿਆਂ ਹੋਇਆਂ ਅਸੀਂ ਇਹ ਚਾਹੁੰਦੇ ਹਾਂ। ਔਰ ਮੈਂ ਇਹ ਚਾਹੁੰਦਾ ਹਾਂ ਕਿ ਸਾਰੇ ਜਿੰਨੇ ਵੀ ਸਾਡੇ ਕਾਲਜਾਂ ਦੇ, ਸਕੂਲਾਂ ਦੇ ਜਿਹੜੇ ਪ੍ਰਿੰਸੀਪਲ ਸਾਹਿਬ ਆਏ ਨੇ, ਉਹਨਾਂ ਦਾ ਸਟਾਫ ਆਇਆ, ਬੱਚੇ ਆਏ ਆ, ਔਰ ਚੀਫ ਖਾਲਸਾ ਦੀਵਾਨ ਦੀ ਜਿਹੜੀ ਮੈਨੇਜਮੈਂਟ ਆ, ਇਹਨਾਂ ਦੇ ਜਿਹੜੇ ਮੈਂਬਰ ਨੇ, ਉਹਨਾਂ ਸਾਰਿਆਂ ਨੂੰ ਮੈਂ ਇਸ ਗੱਲ ਦੀ ਵਧਾਈ ਪੇਸ਼ ਕਰਦਾ ਹਾਂ ਕਿ ਇਸ ਸਥਾਨ ਦੇ ਉੱਤੇ ਜਿਹੜਾ ਕੇਸਗੜ੍ਹ ਸਾਹਿਬ ਦਾ ਸਥਾਨ ਹੈ, ਅਨੰਦਪੁਰ ਸਾਹਿਬ ਦਾ ਸਥਾਨ ਹੈ, ਉੱਥੇ ਇਸ ਧਰਤੀ ਦੇ ਉੱਤੇ ਜਿਹੜੀ ਇੱਕ ਐਜੂਕੇਸ਼ਨ ਕਾਨਫਰੰਸ ਹੋ ਰਹੀ ਹੈ, ਇਸ ਦੇ ਬੜੇ ਸਾਰਥਕ ਸਿੱਟੇ ਨਿਕਲਣਗੇ, ਇਹ ਸਾਡੀ ਇੱਛਾ ਹੈ। ਮੈਂ।
Name and what's your designation?
ਮੇਰਾ ਨਾਮ ਕਿਰਨਪ੍ਰੀਤ ਕੌਰ ਧਾਮੀ ਹੈ। ਮੈਂ ਚੀਫ ਖਾਲਸਾ ਦੀਵਾਨ ਦੇ ਵਿੱਚ ਬਤੌਰ ਪ੍ਰਿੰਸੀਪਲ ਪਿਛਲੇ ਬਾਰਾਂ ਸਾਲਾਂ ਤੋਂ ਕੰਮ ਕਰ ਰਹੀ ਹਾਂ ਤੇ ਹੁਣ ਮੈਂ ਬਾਰਾਂ ਸਕੂਲਾਂ ਦੀ ਦੇਖ ਰੇਖ ਦੇ ਅਧੀਨ ਐਜ਼ ਅਸਿਸਟੈਂਟ ਡਾਇਰੈਕਟਰ ਵੀ ਕੰਮ ਕਰ ਰਹੀ ਹਾਂ। ਤੇ ਚੀਫ ਖਾਲਸਾ ਦੀਵਾਨ ਦਾ ਜਿਹੜਾ ਬਹੁਤ ਹੀ ਵਧੀਆ ਵਡਮੁੱਲਾ ਹੀਰਾ ਮੈਂ ਕਹਿੰਦੀ ਹਾਂ ਜਿਹੜੀ ਸੋਚ ਦਾ ਆ ਕਿ ਕੱਲਾ ਕੱਲਾ ਹੁੰਦਾ ਹੈ ਤੇ ਦੋ ਗਿਆਰਾਂ ਹੁੰਦੇ ਨੇ। ਸੋ ਅਸੀਂ ਹਮੇਸ਼ਾ ਬਾਕੀ ਸੰਸਥਾਵਾਂ ਨੂੰ ਨਾਲ ਲੈ ਕੇ ਚੱਲਦੇ ਹਾਂ, ਐਸ ਜੀ ਪੀ ਸੀ ਨੂੰ ਨਾਲ ਲੈ ਕੇ ਚੱਲਦੇ ਹਾਂ, ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਵਾਲਿਆਂ ਨੂੰ ਨਾਲ ਲੈ ਕੇ ਚੱਲਦੇ ਹਾਂ। ਹੁਣ ਜਿਹੜਾ ਇਹ ਪ੍ਰੋਗਰਾਮ ਤਿੰਨ ਦਿਨਾਂ ਦਾ ਚੱਲ ਰਿਹਾ ਹੈ, ਇਹਦੇ ਵਿੱਚ ਅਸੀਂ ਕੋਈ ਵੀਹ ਹਜ਼ਾਰ ਜਿਹੜੀ ਬੱਚੇ, ਟੀਚਰ, ਗੈਸਟ, ਮੈਨੇਜਮੈਂਟ ਤੇ ਹੋਰ ਆਸ-ਪਾਸ ਦੇ ਜਿਹੜੀਆਂ ਸ਼ਖਸੀਅਤਾਂ, ਪਤਵੰਤੇ ਸੱਜਣ, ਸਾਡੇ ਮਾਤਾ-ਪਿਤਾ, ਉਹਨਾਂ ਦਾ ਅਸੀਂ ਇੱਥੇ ਪ੍ਰਬੰਧ ਤਿੰਨ ਟਾਈਮ ਖਾਣੇ ਦਾ ਤੇ ਦੋ ਟਾਈਮ ਚਾਹ ਦਾ ਨਿਰਵਿਘਨ ਜਿਹੜਾ ਹੈ ਉਹ ਚੱਲ ਰਿਹਾ ਆ। ਤੇ ਉਹਦੇ ਲਈ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਸੰਤ ਬਾਬਾ ਕਸ਼ਮੀਰਾ ਸਿੰਘ ਜੀ ਭੂਰੀ ਵਾਲੇ, ਉਹਨਾਂ ਦੀ ਸਾਰੀ ਸਮੁੱਚੀ ਟੀਮ ਸਾਡੇ ਨਾਲ ਪਿਛਲੇ ਪੰਦਰਾਂ ਵੀਹ ਦਿਨਾਂ ਤੋਂ ਅਸੀਂ ਉਹਨਾਂ ਦੇ ਨਾਲ ਵਿਚਾਰ ਵਟਾਂਦਰਾ ਕਰਕੇ ਤੇ ਇੱਥੇ ਉਹ ਬਹੁਤ ਹੀ ਸਤਿਕਾਰ ਦੇ ਨਾਲ ਸਾਡੇ ਬੱਚਿਆਂ ਨੂੰ, ਸਾਨੂੰ ਸਾਰਿਆਂ ਨੂੰ ਲੰਗਰ ਦੀ ਉਹ ਸੇਵਾ ਉਹਨਾਂ ਦੀ ਟੀਮ ਨਿਭਾ ਰਹੀ ਹੈ ਤੇ ਅਸੀਂ ਉਹਨਾਂ ਤੋਂ ਬਹੁਤ ਜ਼ਿਆਦਾ ਕੁਝ ਸਿੱਖ ਰਹੇ ਹਾਂ। ਤੇ ਚੀਫ ਖਾਲਸਾ ਦੀਵਾਨ ਦੀ ਸਾਰੀ ਮੈਨੇਜਮੈਂਟ ਇਕੱਠੀ ਹੋ ਕੇ ਬੈਠ ਕੇ ਇਹਨਾਂ ਸਾਰੇ ਫੈਸਲਿਆਂ ਨੂੰ ਨੇਪਰੇ ਚੜਾਉਂਦੀ ਹੈ ਤੇ ਕਦੀ ਵੀ ਕਿਸੇ ਦੇ ਵਿੱਚ ਕੋਈ ਹਉ ਵਾਲਾ ਕੋਈ ਇਹੋ ਜਿਹਾ ਕਦੀ ਵੀ ਕੋਈ ਕੀੜਾ ਨਹੀਂ ਹੈ। ਸੋ ਸਾਰੇ ਸਾਡੇ ਬੱਚਿਆਂ ਦੇ ਵਿੱਚ ਅਸੀਂ ਉਹ ਨੈਤਿਕਤਾ ਵਾਲੇ ਜਿਹੜੇ ਗੁਣ ਨੇ, ਉਹ ਅਸੀਂ ਇੱਥੋਂ ਲੈ ਕੇ ਜਾਵਾਂਗੇ ਐਜ਼ ਟੀਚਰਸ, ਐਜ਼ ਮੈਨੇਜਰ, ਸਾਰਾ ਸਮਾਜ। ਅਠਾਹਠਵੀਂ ਵਿਸ਼ਵ ਸਿੱਖ ਵਿਦਿਅਕ ਕਾਨਫਰੰਸ ਦੋ ਸਾਲਾਂ ਬਾਅਦ ਹੋ ਰਹੀ ਹੈ। ਪਿਛਲੀ ਕਾਨਫਰੰਸ ਅੰਮ੍ਰਿਤਸਰ ਸਾਹਿਬ ਵਿਖੇ ਹੋਈ ਸੀ ਤੇ ਇਹ ਕਾਨਫਰੰਸ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਹੋ ਰਹੀ ਹੈ। ਤੇ ਇੱਥੇ ਸਾਡੇ ਸਿੰਘ ਸਾਹਿਬ ਸ਼੍ਰੀ ਅਕਾਲ ਤਖਤ ਦੇ ਜਥੇਦਾਰ ਸਰਦਾਰ ਰਘਬੀਰ ਸਿੰਘ ਜੀ, ਇਸ ਦੇ ਨਾਲ ਤਖਤ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜੀ ਅਤੇ ਗਿਆਨੀ ਸੁਲਤਾਨ ਸਿੰਘ ਜੀ, ਸਿੰਘ ਸਾਹਿਬ ਕੇਸਗੜ੍ਹ ਤਖ ਸਾਹਿਬ ਤਖਤ ਦੇ, ਉਹ ਇੱਥੇ ਸਾਡੀ ਜਿਹੜੀ ਕਾਨਫਰੰਸ ਹੈ ਉਹਦੀ ਉਹਦਾ ਉਹਦੀ ਸ਼ੋਭਾ ਵਧਾਉਣਗੇ।